ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਮਾਹਲਾ ਜੀ, ਤਹਿਸੀਲ ਤੇ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਕਸ਼ਮੀਰ ਸਿੰਘ ਨਾਂ ਜੀ।
ਪਿੰਡ ਜੀ?
ਪਿੰਡ ਮਾਹਲਾ ਕਲਾਂ।
ਤਹਿਸੀਲ ਤੇ ਜ਼ਿਲ੍ਹਾ ਜੀ?
ਹਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਦੱਸ ਦਿਓ ਜੀ।
9876783073।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਆ?
ਪਹਿਲਣ ਜੀ।
ਦੰਦੋ ਜੀ?
ਦੰਦੋਂ ਮੇਰੇ ਖਿਆਲ ਚੌਗੀ ਜਾਂ ਛਿੱਗੀ ਹੈ।
ਠੀਕ ਆ, ਕਦੋਂ ਸੂਈ ਹੈ ਜੀ?
ਇਹਨੂੰ ਹਫਤੇ ਦੇ ਅੰਦਰ ਬਾਹਰ।
ਬੱਚਾ ਕੀ ਹੈ ਜੀ?
ਵੱਛਾ ਜੀ।
ਜੇਰ ਦੀ ਗਾਰੰਟੀ ਹੈ?
ਹਾਂਜੀ ਹਾਂ, ਸੀਲ ਠੰਡੀ ਠੀਕ ਆ, ਨਿਆਣਾ ਨੂਣਾ ਪਾ ਕੇ ਚੋਣਾ ਦਲੀਲ।
ਠੀਕ, ਜੇਰ ਕੰਪਲੀਟ ਹੈ ਜੀ?
ਜਮਾ ਕੰਪਲੀਟ।
ਠੀਕ ਆ, ਕਿੰਨਾ ਦੁੱਧ ਤਿਆਰ ਆ ਜੀ?
ਹੁਣ ਲੋਕਾਂ ਨੂੰ ਕਹੀਏ ਕਿ ਤਾਂ 14 ਵੀ ਕਹਿ ਸਕਦੇ, 15 ਵੀ ਕਹਿ ਸਕਦੇ, 10 11 ਦੇ ਅੰਦਰ ਬਾਹਰ।
ਜੋਕ ਕੇ ਦੇ ਦਾਂਗੇ ਜੀ।
ਯਾਨੀ ਹਾਂ, ਜਿਹੜਾ ਤੁਲ ਜਾਣਾ ਕੰਡੇ ਤੇ ਉਹ ਚੀਜ਼ ਚਾਹੀਦੀ ਹੈ।
10 ਤੋਂ 11।
10, ਹਾਂ, 10 ਤੋਂ 11 ਤੱਕ ਹੈ ਦੁੱਧ ਦੇ ਥੱਲੇ, ਐਵੇਂ ਕਹੀਏ 15 ਕਿਲੋ ਆ, 14 ਕਿਲੋ ਨਹੀਂ।
ਉਹਦਾ ਫਾਇਦਾ ਨਹੀਂ ਜੀ ਕੋਈ।
ਹਾਂਜੀ ਹਾਂਜੀ, ਪੂਰੀ ਗੱਲ ਹੈ ਜੀ।
ਥਣਾਂ ਦੀ ਗਾਰੰਟੀ ਹੈ ਜੀ? ਤੋਰ ਕੇ ਦਿਖਾ ਦਿਓ ਵੀਰੇ।
ਹਾਂ, ਸਾਰੀ ਗੱਲ ਠੀਕ ਠਾਕ।
ਸੂਆ ਪਹਿਲਾ ਜੀ। ਬਾਕੀ ਵੀਰੇ ਗਰਮੀਆਂ ਦਾ ਤੋਹਫਾ, ਚਮਕ ਦਮਕ ਵਾਲੀ ਵੱਛੀ ਆ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ।
ਆ ਜਾ ਪੁੱਤ,
ਹਫਤੇ ਦੀ ਸੂਈ ਆ, ਬੱਚਾ ਮਗਰ ਵੱਛਾ। ਗਿਆਨੀ ਸਾਹਿਬ ਕਹਿੰਦੇ ਬਈ ਕਹਿਣ ਨੂੰ ਐਵੇਂ 14 15 ਕਹਿਣ ਦਾ ਕੋਈ ਫਾਇਦਾ ਨਹੀਂ, 10 ਤੋਂ ਬਾਹਰ ਹੋਊਗਾ, 11 ਤੋਂ ਅੰਦਰ ਹੋਊਗਾ, ਜਿੰਨਾ ਤੁਸੀਂ ਮਰਜ਼ੀ ਮੰਨ ਲਿਓ। ਬਾਕੀ ਵੀਰੇ ਤੁਹਾਨੂੰ ਵੀ ਪਤਾ ਗਰਮੀ ਆ, 10 11 ਕਿਲੋ ਸੰਘਣਾ ਹੋਊਗਾ, ਮੱਝਾਂ ਵਰਗਾ ਬਹੁਤ ਹੁੰਦਾ ਦੁੱਧ। ਮੋੜ ਲਿਓ ਜੀ। ਬਾਕੀ ਸੰਭੀ ਪਲੀ ਵੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਸੋਹਣੇ ਆ, ਗੈਪ ਤੇ ਲੱਗੇ ਆ।
ਬਸ ਪੁੱਤ ਹਟ,
ਹੱਥੀ ਚਵਾਈ ਵਾਲਾ ਥਣ, ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ ਪਸ਼ੂ।
ਹਟ ਜਾ।
ਬਾਕੀ ਬਾਈ ਦੇ ਘਰੇ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ ਜੀ, 2 ਟਾਈਮ, 4 ਟਾਈਮ, 6 ਟਾਈਮ, ਉਹ ਤਸੱਲੀ ਤੁਸੀਂ ਕਰਨੀ ਆ ਜੀ। ਬੰਨ ਦਿਓ ਜੀ।
ਐ ਨਹੀਂ ਗੱਲ ਵੀ ਸੀਲ ਠੰਡੀ ਨਹੀਂ, ਸੀਲ ਠੰਡੀ ਫੁੱਲ ਆ।
ਠੀਕ ਹੈ ਵੀਰੇ। ਬਾਕੀ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਆ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਗਿਆਨੀ ਸਾਹਿਬ।
ਮੁੱਲ ਕਰਨਾ ਤਾਂ ਭਾਵੇਂ ਕਿੰਨਾ ਕਰੀ ਜਾਈਏ, 51,000 ਮੁੱਲ ਆ ਤੇ 1,50 ਦੀ ਦੇ ਦਾਂਗੇ।
49,000 ਦੀ।
ਹਾਂ, 49,000 ਦੀ ਦੇ ਦਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ 51,000 ਰੁਪਿਆ, 49,000 ਦੀ ਦੇ ਦਾਂਗੇ ਜੀ।
ਹਾਂ ਨਾ।
ਚੰਗੀ ਆ ਵੈੜ, ਬਾਕੀ ਦੁੱਧ ਤੁਹਾਡੀ ਸੇਵਾ ਜਿੰਨੀ ਤੁਸੀਂ ਸਾਂਭ ਲਓਗੇ।
ਹਾਂ, ਬਾਕੀ ਜਿਵੇਂ ਵੀ ਕਹਿਣਗੇ ਮਾਨਤਾਨ ਹੋਰ ਵੀ ਹੋ ਜੂਗਾ।
ਠੀਕ ਆ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਹਾਂਜੀ।
ਧੰਨਵਾਦ।